ਜਦੋਂ ਆਪਾਂ ਪ੍ਰਦੇਸਾਂ ਦੇ ਵਿੱਚ ਆਪਣੇ ਪੁੱਤਾਂ ਨੂੰ ਕਮਾਉਣ ਵਾਸਤੇ ਭੇਜਦੇ ਹਾਂ, ਉਹਨਾਂ ਦੀ ਮੌਤ ਦਾ ਸੌਦਾ ਤਾਂ ਨਹੀਂ ਕਰਦੇ, ਅਸੀਂ ਤਾਂ ਆਪਣੇ ਚੰਗੇ ਭਵਿੱਖ ਵਾਸਤੇ ਭੇਜਦੇ ਹਾਂ। ਸਾਈਪ੍ਰੈਸ ਦੇ ਵਿੱਚ ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਆ, ਜਿਸ ਵਿੱਚ ਕੰਮ ਦੇ ਉੱਤੇ ਪਸ਼ੂਆਂ ਦੇ ਵਾੜੇ ਵਿੱਚ bhupinder singh ਕੰਮ ਕਰ ਰਿਹਾ ਸੀ, ਜਿਸ ਨੂੰ ਪਸ਼ੂਆਂ ਨੇ ਦਰਦਨਾਕ ਮੌਤ ਦਿੱਤੀ।
ਉਸ ਦੇ ਮੌਕੇ ਤੇ ਵੀ ਉਹ ਸਾਨੂੰ ਬਿਲਕੁਲ ਪਤਾ ਨਹੀਂ ਵੀ ਕੀ ਦਾ ਉਹਦੇ ਨਾਲ ਬਣਿਆ, ਕੀ ਨਹੀਂ ਬਣਿਆ। ਸਾਨੂੰ ਕੋਈ ਪ੍ਰੂਫ ਨਹੀਂ ਭੇਜਿਆ ਗਿਆ।
ਇਹ ਘਟਨਾ ਉਹਨਾਂ ਦੇ ਪਰਿਵਾਰ ਵਿੱਚ ਵਰਤੀ ਆ। ਉਹ ਪੁੱਤ ਇਸ ਦੁਨੀਆ ਤੋਂ ਚਲੇ ਗਿਆ ਜੋ ਕਮਾਊ ਪੁੱਤ ਸੀ, ਜਿਹਦਾ ਕਰਕੇ ਘਰ ਚੱਲਦਾ ਸੀ। ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਨੇ ਜਿਹੜੇ ਇਸ ਦੁਨੀਆ ਤੋਂ ਇਸ ਧੱਕਿਆਂ ਦਾ ਕਰਕੇ, ਉਹਨਾਂ ਏਜੰਟਾਂ, ਬੇਦਰਦ ਏਜੰਟਾਂ ਦਾ ਕਰਕੇ, ਜਾਂ ਲੋਕ ਜਿਹੜੇ ਤਸ਼ੱਦਦ ਕਰਦੇ ਨੇ ਕੰਮਾਂ ਕਾਰਾਂ ਤੇ ਰੱਖ ਕੇ ਤਨਖਾਹਾਂ ਨਹੀਂ ਦਿੰਦੇ, ਪੈਸੇ ਮਾਰ ਲੈਂਦੇ ਨੇ, ਲੋਕ ਪਰੇਸ਼ਾਨ ਹੋ ਜਾਂਦੇ ਨੇ। ਹੱਕ ਤੇ ਸੱਚ ਦੀ ਆਵਾਜ਼, ਤੁਹਾਡਾ ਆਪਦਾ channel Punjab to Spain. Cyprus ਦੇ ਵਿੱਚ ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਆ, ਜਿਸ ਵਿੱਚ ਕੰਮ ਦੇ ਉੱਤੇ ਪਸ਼ੂਆਂ ਦੇ ਵਾੜੇ ਵਿੱਚ bhupinder singh ਕੰਮ ਕਰ ਰਿਹਾ ਸੀ, ਜਿਸ ਨੂੰ ਪਸ਼ੂਆਂ ਨੇ ਦਰਦਨਾਕ ਮੌਤ ਦਿੱਤੀ। ਤੇ ਮਾਲਕ ਨੇ ਜੋ ਖੜ੍ਹ ਕੇ ਕਮਿਊਨਿਟੀ ਦੇ ਨਾਲ ਇੱਕ ਵੀਡੀਓ ਪਾਈ ਆ, ਜਿਸ ਵਿੱਚ ਦੱਸਿਆ ਕਿ ਉਹ ਡੇਢ ਮਹੀਨੇ ਦੀ ਤਨਖਾਹ ਦੇਣਦਾਰ ਆ। ਇਹ ਤੋਂ ਇਲਾਵਾ ਕਮਿਊਨਿਟੀ ਨੇ ਵੀ ਸਾਥ ਦੇਣ ਦੀ ਪੂਰੀ ਗੱਲ ਕੀਤੀ ਆ। ਤੇ ਅੱਜ ਸਾਡੀ ਗੱਲਬਾਤ ਉਹਦੇ ਪਰਿਵਾਰ ਨਾਲ, ਉਹਦੀ ਮਾਤਾ ਜੀ ਦੇ ਨਾਲ ਹੋਈ ਆ ਉੱਥੇ, ਤੇ ਉਹਨਾਂ ਨੇ ਆਪਣਾ ਦੁੱਖ ਪ੍ਰਗਟ ਕੀਤਾ ਆ ਤੇ ਇਨਸਾਫ ਦੀ ਮੰਗ ਕੀਤੀ ਆ। ਜਦੋਂ ਆਪਾਂ ਪ੍ਰਦੇਸਾਂ ਦੇ ਵਿੱਚ ਆਪਣੇ ਪੁੱਤਾਂ ਨੂੰ ਕਮਾਉਣ ਵਾਸਤੇ ਭੇਜਦੇ ਹਾਂ ਤੇ ਉਹਨਾਂ ਦੀ ਮੌਤ ਦਾ ਸੌਦਾ ਤਾਂ ਨਹੀਂ ਕਰਦੇ, ਅਸੀਂ ਤਾਂ ਆਪਣੇ ਚੰਗੇ ਭਵਿੱਖ ਵਾਸਤੇ ਭੇਜਦੇ ਹਾਂ। ਜਦੋਂ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ, ਉਹ ਤੋਂ ਬਾਅਦ ਵਿੱਚ ਕੌਣ ਕਿਸ ਦੀ ਬਾਂਹ ਫੜਦਾ ਆ, ਕੌਣ ਕਿਸ ਦੇ ਪਰਿਵਾਰ ਦੇ ਨਾਲ ਖੜ੍ਹਦਾ ਆ। ਇਸ ਵੇਲੇ bhupinder singh ਦੇ ਪਰਿਵਾਰ ਦੇ ਉੱਤੇ ਦਸ ਲੱਖ ਤੋਂ ਵੱਧ ਦਾ ਕਰਜ਼ਾ ਆ, ਤੇ ਜਿਹੜਾ ਉਹਨਾਂ ਦਾ ਇਹ ਪੁੱਤ ਸੀ ਉਹ ਘਰ ਨੂੰ ਚਲਾ ਰਿਹਾ ਸੀਗਾ ਤੇ ਹੁਣ ਇਸ ਦੁਨੀਆ ਤੋਂ ਚਲੇ ਗਿਆ। ਤੇ ਜੋ ਮਾਲਕ ਆ ਉਸ ਦੀ ਕੀ ਗੱਲ ਜ਼ਿੰਮੇਵਾਰੀ ਨਹੀਂ ਬਣਦੀ, ਇੰਸ਼ੋਰੈਂਸ ਦੀ ਜ਼ਿੰਮੇਵਾਰੀ ਨਹੀਂ ਬਣਦੀ, ਜਾਂ ਜੋ ਉੱਥੇ ਕੰਮ ਕਰਦੇ ਨੇ ਉਹ ਲੋਕ ਸੇਫ ਨਹੀਂ ਹਨ, ਜਾਂ ਸਾਈਪ੍ਰੈਸ ਦੇ ਵਿੱਚ ਜਿਨ੍ਹਾਂ ਮਾਵਾਂ ਨੇ ਆਪਣੇ ਪੁੱਤਾਂ ਨੂੰ ਭੇਜ ਦਿੱਤਾ ਆ ਮੌਤ ਦੇ ਉੱਤੇ ਆਪਣਾ ਜ਼ਿੰਦਗੀ ਦਾ ਰਿਸਕ ਲੈ ਰਹੇ ਨੇ। ਹੁਣ ਆਪਾਂ ਇਹ ਤੋਂ ਬਾਅਦ ਆਡੀਓ ਇੱਕ ਪਲੇ ਕਰਾਂਗੇ, ਜਿਸ ਆਡੀਓ ਦੇ ਵਿੱਚ ਉਹਦੇ ਪਰਿਵਾਰ ਦਾ ਕੀ ਕਹਿਣਾ ਆ, ਉਹਦੇ ਪਰਿਵਾਰ ਦਾ, bhupinder singh ਦੇ ਪਰਿਵਾਰ ਦੀ ਸੁਣਵਾਈ ਕੀ ਆ, ਸਾਨੂੰ ਕੀ ਕਰਨਾ ਚਾਹੀਦਾ ਆ, ਤੇ ਸਾਡੀ ਕਮਿਊਨਿਟੀ ਵਾਸਤੇ ਉਹ ਕੀ ਅਪੀਲ ਉਹਦੀ ਮਾਂ ਤੇ ਉਹਦਾ ਭਰਾ ਪੰਜਾਬ ਵਿੱਚ ਬੈਠੇ ਸਾਈਪ੍ਰੈਸ ਦੇ ਲੋਕਾਂ ਨੂੰ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ। ਸਾਡੇ ਬੱਚੇ ਦੀ ਮੌਤ ਨੂੰ ਦੋ ਮਹੀਨੇ ਹੋ ਚੁੱਕੇ ਹਨ, ਜਿਸ ਦਾ ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਉਸ ਦੀ ਕਮਾਈ ਨਾਲ ਸਾਡਾ ਗੁਜ਼ਾਰਾ ਚੱਲਦਾ ਸੀ। ਅਸੀਂ ਜ਼ਮੀਨ ਉੱਪਰ ਕਰਜ਼ਾ ਚੱਕ ਕੇ cyprus ਭੇਜਿਆ ਸੀ। ਦਸ ਲੱਖ ਦਾ ਕਰਜ਼ਾ ਸਾਡੇ ਸਿਰ ਉੱਪਰ ਹੈ, ਜਿਸ ਦਾ ਸਾਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਡੇ ਬ੍ਰਦਰ ਦੀ ਡੈਥ ਹੋਈ ਭੁਪਿੰਦਰ ਸਿੰਘ ਦੀ, ਜੋ ਪਸ਼ੂਆਂ ਦੇ ਵਾੜੇ ਦੇ ਵਿੱਚ ਇਟਲੀ ਦੇ ਵਿੱਚ, ਆਪਣੇ cyprus ਦੇ ਵਿੱਚ, ਸੌਰੀ।
ਹਾਂਜੀ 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 ਹਾਂ, cyprus ਦੇ ਵਿੱਚ ਡੈਥ ਹੋਈ ਹੈ ਜੀ।
ਹਾਂਜੀ, ਤੇ ਤੁਹਾਨੂੰ ਡੈਥ ਮੌਤ ਦਾ ਕਾਰਨ ਵੀ ਦੱਸਿਆ ਗਿਆ, ਕੀ ਕਾਰਨ ਸੀਗਾ?
ਹਾਂਜੀ ਬਾਈ ਜੀ, ਉਹ ਮੰਨ ਲਓ ਪਹਿਲਾਂ ਮੰਨ ਲਓ ਜਦੋਂ ਅਸੀਂ ਮੰਨ ਲਓ ਪ- ਪਹਿਲਾਂ ਇਹਨਾਂ ਵੱਲੋਂ ਕੁਛ ਨਹੀਂ ਦੱਸਿਆ ਗਿਆ ਸਾਨੂੰ, ਨਾ ਮਾਲਕਾਂ ਵੱਲੋਂ ਦੱਸਿਆ ਗਿਆ, ਨਾ ਜਿਹੜਾ ਏਜੰਟ ਉਹਨਾਂ ਨੂੰ ਲੈ ਕੇ ਗਿਆ ਸੀ, ਨਾ ਉਹ- ਉਹਨਾਂ ਵੱਲੋਂ ਦੱਸਿਆ ਗਿਆ।
ਜੀ।
ਤੇ ਜਦੋਂ ਮੰਨ ਲਓ ਉੱਧਰੋਂ ਮੰਨ ਲਓ ਵੀਡੀਓ ਪੈਣ ਲੱਗੀਆਂ, ਮੰਨ ਲਓ ਵੀ ਇਹ ਕਰਕੇ ਡੈਥ ਹੋ ਗਈ, ਤੇ ਸਾਨੂੰ ਸੋਸ਼ਲ ਮੀਡੀਆ ਤੇ ਪਤਾ ਲੱਗਿਆ ਜੀ।
ਜੀ।
ਹਾਂਜੀ, ਤੇ ਉੱਥੋਂ ਇਦੋਂ ਅੱਗੇ ਮੰਨ ਲਓ ਅਸੀਂ ਉਹਨਾਂ ਜਿਹੜਾ ਏਜੰਟ ਲੈ ਕੇ ਗਿਆ ਸੀ ਨਰਿੰਦਰਜੀਤ ਸਿੰਘ, ਉਹਨਾਂ ਨੂੰ ਉੱਧਰ ਜੋਰਜੋ ਨਾਮ ਰੱਖਿਆ ਹੋਇਆ ਉਹਨਾਂ ਨੇ।
ਜੀ।
ਉਹਨਾਂ ਜੋਰਜੋ ਕਹਿੰਦੇ ਜੀ ਉੱਧਰ, ਤੇ ਉਹਨਾਂ ਨੂੰ ਫੋਨ ਅਸੀਂ ਫੋਨ ਕੀਤਾ ਜੀ, ਇਹ ਤੋਂ ਬਾਅਦ ਫਿਰ ਉਹਨਾਂ ਤੋਂ ਪਤਾ ਲੱਗਿਆ ਸਾਨੂੰ। ਉਹਨਾਂ ਦਾ ਆਪਣੇ ਆਪ ਕੋਈ ਕਾਲ ਨਹੀਂ ਆਈ ਸਾਨੂੰ, ਅਸੀਂ ਆਪ ਕੀਤਾ ਖੁਦ ਉਹਨਾਂ ਨੂੰ, ਜੋ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ।
ਅੱਛਾ, ਡੈੱਡ ਬੋਡੀ bhupinder singh ਦੀ ਪੰਜਾਬ ਪਹੁੰਚ ਗਈ, ਸੰਸਕਾਰ ਤੁਸੀਂ ਕਰ ਦਿੱਤਾ ਆ, ਇਹਦੇ ਬਾਰੇ ਸਾਨੂੰ ਪਤਾ ਲੱਗ ਗਿਆ। ਪਰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਆ ਭਾਈ, ਤੁਹਾਡੇ ਪਰਿਵਾਰ ਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਹੋਣਹਾਰ ਪੁੱਤ ਜਿਹੜਾ ਤੁਸੀਂ ਕਮਾਉਣ ਵਾਸਤੇ ਭੇਜਿਆ ਸੀ ਤੇ ਉਹ ਇਸ ਵੇਲੇ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਹਾਂਜੀ
ਤੇ ਮਾ ਤੇ ਮਾਤਾ ਜੀ ਤੁਹਾਡੇ ਇੱਥੇ ਨੇ, ਤੇ ਤੁਸੀਂ ਮਤਲਬ ਕਿ ਤੁਹਾਨੂੰ ਜਿਹੜੀ ਆ ਕੋਈ ਮਦਦ ਆ ਰਹੀ ਆ ਜਾਂ ਆਈ ਆ ਤੁਹਾਨੂੰ ਉਹਦੇ ਮਾਲਕ ਵੱਲੋਂ ਜਾਂ cyprus ਵੱਲੋਂ?
ਹਾਂਜੀ ਹਾਂਜੀ। ਨਹੀਂ, ਉਹਨਾਂ ਦੇ ਮਾਲਕਾਂ ਵੱਲੋਂ ਕੋਈ ਮਦਦ ਨਹੀਂ ਆਈ ਜੀ ਸਾਨੂੰ। ਤੇ ਜੋ ਮੰਨ ਲਾ ਗੁਰੂ ਘਰ ਦੇ ਵਿੱਚ ਉਹਨਾਂ ਨੇ ਡੋਨੇਸ਼ਨ ਇਕੱਠੀ ਕੀਤੀ ਸੀ ਤੇ ਵੀ ਡੈੱਡ ਬੋਡੀ ਭੇਜਣ ਵਾਸਤੇ ਜਾਂ ਪਰਿਵਾਰ ਦੀ ਮਦਦ ਵਾਸਤੇ, ਉਹਨਾਂ ਨੇ ਤਿੰਨ ਹਜ਼ਾਰ ਯੂਰੋ ਮੰਨ ਲਓ ਭੇਜਿਆ ਜੀ ਉਹਦਾ, ਵੀ ਜੋ ਡੋਨੇਸ਼ਨ ਇਕੱਠੀ ਹੋਈ ਸੀ।
ਜੀ। ਜੀ।
ਤੇ ਬਾਕੀ ਦੋ ਹਜ਼ਾਰ ਰੁਪਈਆ ਉਹਦੀ ਜਿਹੜੀ ਦੋ ਮਹੀਨਿਆਂ ਦੀ ਸੈਲਰੀ ਰਹਿੰਦੀ ਸੀ ਤੇ ਉਹ ਭੇਜੀ ਗਈ ਹੈ ਜੀ।
ਅੱਛਾ, ਦੋ ਹਜ਼ਾਰ ਯੂਰੋ ਜਿਹੜਾ ਉਹਦੀ ਸੈਲਰੀ ਰਹਿੰਦੀ ਸੀ ਉਹ ਭੇਜੀ ਗਈ ਆ। ਤੇ ਇਹ
ਹਾਂਜੀ, ਤਿੰਨ ਸੌ ਰੁਪਈਆ ਮੰਨ ਲਓ ਉਹਨਾਂ ਵੱਲੋਂ ਬੋਨਸ ਦਿੱਤਾ ਗਿਆ ਜੀ, ਮੰਨ ਲਓ ਮਾਲਕਾਂ ਵੱਲੋਂ।
ਅੱਛਾ, ਸੋਲਾਂ ਕੁ ਸੌ ਰੁਪਈਆ ਸੀਗਾ ਤੇ ਚਾਰ ਸੌ ਬੋਨਸ ਦੇ ਕੇ ਦੋ ਹਜ਼ਾਰ ਯੂਰੋ ਜਿਹੜਾ ਵਾ ਉਹ ਪੂਰਾ ਕਰ ਦਿੱਤਾ ਗਿਆ।
ਹਾਂਜੀ ਹਾਂਜੀ।
ਅਮ, ਅਹ, ਕੋਈ ਇੰਸ਼ੋਰੈਂਸ ਤੁਹਾਡਾ ਤੁਹਾਡਾ ਮੁੰਡਾ ਅਹ, bhupinder singh ਲੀਗਲ ਸੀਗਾ ਉੱਥੇ?
ਟੋਟਲ ਨਹੀਂ। ਹਾਂਜੀ ਹਾਂਜੀ, ਲੀਗਲ ਸੀਗਾ, ਛੇ ਸਾਲ ਤੋਂ ਇੱਕੋ ਫਾਰਮ ਤੇ ਕੰਮ ਕਰ ਰਿਹਾ ਸੀਗਾ ਜੀ।
ਅੱਛਾ, ਇੱਕੋ ਹੀ ਫਾਰਮ ਤੇ ਕੰਮ ਕਰ ਰਿਹਾ ਸੀਗਾ।
ਹਾਂਜੀ, ਤੇ ਛੇ ਸਾਲਾਂ ਤੋਂ ਉੱਥੇ ਹੀ ਸੀਗਾ ਜੀ।
ਠੀਕ ਹੈ ਜੀ। ਟੋਟਲ ਤੁਹਾਡੇ ਕੋਲ ਮਤਲਬ ਕਿ ਜਿਹੜੀ ਡੈੱਡ ਬੋਡੀ ਦਾ ਖਰਚਾ ਤੁਸੀਂ ਨਹੀਂ ਕੀਤਾ ਹੈਗਾ, ਉਹ ਉਹਨਾਂ ਨੇ ਕੀਤਾ ਹੈਗਾ, ਤੇ ਤਿੰਨ ਹਜ਼ਾਰ ਯੂਰੋ ਜਿਹੜਾ ਵਾ ਉੱਥੋਂ ਤੁਹਾਡੇ ਕੋਲ ਆਇਆ ਆ, ਤੇ ਪਲੱਸ ਦੋ ਹਜ਼ਾਰ ਯੂਰੋ ਜਿਹੜਾ ਵਾ ਉਹ ਮਾਲਕ ਨੇ ਭੇਜਿਆ ਆ, ਪੰਜ ਹਜ਼ਾਰ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਕੁੱਲ ਹਾਂਜੀ ਕੁੱਲ ਮਿਲਾ ਕੇ ਜਾਣੀ ਕਿ ਪਚਵੰਜਾ ਸੌ ਮਤਲਬ ਯੂਰੋ ਭੇਜਿਆ ਜੀ ਉਹਨਾਂ ਨੇ।
ਜੀ।
ਕੁਛ ਉਹ ਮੁੰਡੇ ਤੋਂ ਕਿਸੇ ਤੋਂ ਲੈਣੇ ਸੀਗੇ ਜਿੱਥੋਂ ਉਧਾਰ ਲੈਣਾ ਸੀ, ਉਹਨਾਂ ਨੇ ਭੇਜਿਆ, ਮਤਲਬ ਪਚਵੰਜਾ ਸੌ ਹੋਇਆ ਜੀ ਕੁੱਲ।
ਅੱਛਾ, ਮੈਂ ਨਾ ਅ, ਮਾਤਾ ਜੀ ਨਾਲ ਗੱਲ ਕਰ ਸਕਦਾ?
ਹਾਂਜੀ ਹਾਂ, ਮਾਤਾ ਜੀ ਨਾਲ ਗੱਲ ਕਰਵਾ ਦਿੰਦੇ ਹਾਂ ਜੀ।
ਜੀ। ਅ, ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਾਤਾ ਜੀ, ਤਾਂ ਸਭ ਤੋਂ ਪਹਿਲਾਂ ਤੁਹਾਡੇ ਬੱਚੇ ਦਾ ਬਹੁਤ ਮਾੜਾ ਹੋਇਆ ਵਾ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਅ, ਮਤਲਬ ਕਿ ਮਾਂ ਨੂੰ ਪਤਾ ਹੁੰਦਾ ਦੁੱਖ ਕੀ ਆ, ਪਾਲ ਪੋਸ ਕੇ ਵੱਡਾ ਕਰਦੀ ਆ।
ਹਾਂਜੀ
ਇਹ ਕਹਿਣੀਆਂ ਗੱਲਾਂ ਸੌਖੀਆਂ ਆ, ਪਰ ਜਿਹਦੇ ਤੇ ਬੀਤਦੀ ਆ ਉਹੀ ਜਾਣਦਾ ਵਾ ਕਿ ਉਹਦੇ ਪਰਿਵਾਰ ਤੇ ਕੀ ਬੀਤ ਰਹੀ ਆ।
ਹਾਂਜੀ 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 ਹਾਂਜੀ
ਬਹੁਤ ਇੱਕ ਦੁਖਦਾਈ ਘਟਨਾ ਤੁਹਾਡੇ ਪੁੱਤ ਨਾਲ ਹੋਈ ਆ। ਤੁਸੀਂ ਤੇ ਬੜੇ ਚਾਅ ਨਾਲ ਭੇਜਿਆ ਸੀ। ਵਿਆਹਿਆ ਸੀ ਆਪਣਾ ਪੁੱਤ?
ਹਾਂਜੀ ਹੈ ਜੀ।
ਵਿਆਹਿਆ ਸੀ?
ਨਹੀਂ, ਕੁਆਰਾ ਸੀ।
ਹਜੇ ਕੁਆਰਾ ਸੀ। ਕਿੰਨੀ ਉਮਰ ਸੀਗੀ ਮਾਤਾ ਜੀ?
ਪੈਂਤੀ ਸਾਲ ਸੀ।
ਕਿੰਨੀ ਸੀ?
ਪੈਂਤੀ ਸਾਲ ਜੀ, ਪੈਂਤੀ।
ਪੈਂਤੀ। ਬਹੁਤ ਹੀ ਇੱਕ ਦੁੱਖ ਦਾ ਦੁੱਖ ਹੋਇਆ ਮਾਤਾ ਜੀ ਸਾਨੂੰ, ਅਸੀਂ ਦੁੱਖ ਹੋਇਆ, ਅਸੀਂ ਤੁਹਾਡੇ ਤੱਕ ਅਪਰੋਚ ਕੀਤੀ ਆ। ਤੇ ਹੋਰ ਕਿਸੇ ਮਾਂ ਦੇ ਪੁੱਤ ਨਾਲ ਇੱਦਾਂ ਨਾ ਹੋਵੇ, ਇਹੋ ਜਿਹੀਆਂ ਘਟਨਾਵਾਂ ਨਾ ਹੋਣ, ਤੇ ਅਸੀਂ ਇਹਦੇ ਉੱਤੇ ਜ਼ਰੂਰ ਆਪਣੀ ਚੈਨਲ ਤੋਂ ਅਪੀਲ ਵੀ ਕਰਾਂਗੇ ਤੇ ਦੱਸਾਂਗੇ ਵੀ ਸਾਰਿਆਂ ਨੂੰ।
ਹਾਂ
ਮਾਤਾ ਜੀ, ਕੁਛ ਬੋਲਣਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਆਪ ਕਹਿਣਾ ਚਾਹੁੰਦੇ ਹੋ cyprus ਦੇ ਵਿੱਚ ਕੋਈ ਵੀ ਤੁਹਾਡੀ ਜਿਹੜੀ ਉੱਥੇ ਦੀ ਕਮਿਊਨਿਟੀ ਆ ਤੁਹਾਡੀ ਆਵਾਜ਼ ਸੁਣ ਸਕੇ, ਲੋਕ ਸੁਣ ਸਕਣ, ਉਹ ਸੁਣ ਸਕਣ ਜਿਹੜੇ ਤੁਹਾਡੇ ਪੁੱਤ ਦੇ ਨਾਲ ਰਹਿੰਦੇ ਸੀ ਜਾਂ ਉਹਦੇ ਦੋਸਤ ਸੀ ਜਾਂ ਘੁੰਮਦੇ ਸੀ ਜਾਂ ਬਹਿੰਦੇ ਸੀ ਜਾਂ ਜਾਣਦੇ ਸੀ, ਉਹਨਾਂ ਤੱਕ ਕੋਈ ਗੱਲ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਜੀ ਇਹੀ ਗੱਲ ਕਰਨ ਚਾਹੁੰਦੇ ਹਾਂ ਵੀ ਸਾਡੇ ਬੱਚੇ ਦੀ ਔਨ ਡਿਊਟੀ ਡੈਥ ਹੋਈ ਆ। ਬਾਕੀ ਉਹ ਲੀਗਲ ਸੀਗਾ, ਛੇ ਸਾਲ ਤੋਂ ਇੱਕ ਫਾਰਮ ਤੇ ਕੰਮ ਕਰ ਰਿਹਾ ਸੀ। ਵੀ ਉਹਦੇ ਸਾਨੂੰ ਇਨਸਾਫ ਦਿੱਤਾ ਜਾਵੇ ਬਸ, ਵੀ ਜੋ ਵੀ ਉਹਦੇ ਨਾਲ ਬੀਤਿਆ ਸਾਨੂੰ ਦੱਸਿਆ ਨਹੀਂ ਗਿਆ।
ਇਨਸਾਫ ਦੀ ਮੰਗ, ਇਨਸਾਫ ਦੀ ਮੰਗ ਕਰ ਰਹੇ ਹੋ ਮਾਤਾ ਜੀ?
ਹਾਂਜੀ, ਇਨਸਾਫ ਦੀ ਮੰਗ ਕਰਦੇ ਹਾਂ ਵੀ ਜੋ ਉਹਦੇ ਨਾਲ ਬੀਤਿਆ ਉਸ ਦੇ ਮੌਕੇ ਤੇ, ਵੀ ਉਹ ਸਾਨੂੰ ਬਿਲਕੁਲ ਪਤਾ ਨਹੀਂ ਵੀ ਕੀ ਤਾਂ ਉਹਦੇ ਨਾਲ ਬਣਿਆ, ਕੀ ਨਹੀਂ ਬਣਿਆ। ਸਾਨੂੰ ਕੋਈ ਪ੍ਰੂਫ ਨਹੀਂ ਭੇਜਿਆ ਗਿਆ।
ਜੀ।
ਹਾਂਜੀ। ਬਾਕੀ ਫਿਰ ਹੁਣ ਤੁਹਾਨੂੰ ਪਤਾ ਹੀ ਪਰਿਵਾਰ ਦਾ ਕੀ ਹਾਲ ਹੁੰਦਾ ਇਹ ਜਿਹਾ।
ਸਾਈ cyprus ਦੀ ਕਮਿਊਨਿਟੀ ਵੱਲੋਂ ਇੱਕ ਵੀਡੀਓ ਇਸ਼ੂ ਕੀਤੀ ਗਈ ਆ ਮਾਤਾ ਜੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਮਤਲਬ ਕਿ ਇੱਥੇ ਦੇ ਲੇਬਰ ਵਿਭਾਗ ਦੇ ਨਾਲ, ਸਾਰਿਆਂ ਦੇ ਨਾਲ, ਇੰਸ਼ੋਰੈਂਸ ਕੰਪਨੀ ਦੇ ਨਾਲ ਉਹ ਗੱਲਬਾਤ ਕਰ ਰਹੇ ਆ, ਤੇ ਉਹਦੇ ਬਾਰੇ ਉਹਨਾਂ ਨੇ ਕੀ ਦੱਸਿਆ ਕਿ ਤੁਹਾਡੀ ਉਹ ਪੁੱਤ ਦੀ ਜੋ ਵੀ ਐਕਸੀਡੈਂਟ ਹੋਇਆ ਜਾਂ ਗੱਲ ਹੋਈ ਆ ਜਾਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਜਿਹੜਾ ਮਾਲਕ ਆ ਉਹਦੇ ਤੇ ਹੋਵੇਗੀ ਕਿ ਨਹੀਂ ਹੋਵੇਗੀ, ਕੀ ਕੀ ਕਰਨ ਜਾ ਰਹੇ ਨੇ ਉਹ?
ਹਜੇ ਕੁਛ ਨਹੀਂ ਜੀ ਸਾਨੂੰ ਪਤਾ ਵੀ, ਨਾ ਹੀ ਸਾਨੂੰ ਐ ਵੀ ਸਾਡਾ ਤਾਂ ਹੌਸਲਾ ਹੀ ਟੁੱਟਿਆ ਪਿਆ ਵੀ ਸਾਡੇ ਪੁੱਤ ਨੂੰ ਇਨਸਾਫ ਮਿਲੂਗਾ ਕਿ ਨਹੀਂ ਮਿਲੂ।
ਜੀ ਮਾਤਾ।
ਹਜੇ ਤੱਕ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਕਿਸੇ ਦੀ ਵੀ, ਨਾ ਏਜੰਟ ਦੀ ਨਾ ਮਾਲਕ ਦੀ, ਵੀ ਇਨਸਾਫ ਦਵਾਵਾਂਗੇ ਜਾਂ ਨਾ ਦਵਾਵਾਂਗੇ।
ਤੁਹਾਨੂੰ ਉਹਦੇ ਜਾਣ ਤੋਂ ਬਾਅਦ ਕਦੋਂ ਫੋਨ ਆਇਆ ਸੀ ਮਾਤਾ ਜੀ? ਉਹਦਾ ਫੋਨ ਕਦੋਂ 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 ਆ ਜਾਂਦਾ ਹੁੰਦਾ ਸੀ ਤੁਹਾਨੂੰ?
ਸੋਸ਼ਲ ਮੀਡੀਆ ਰਾਹੀਂ ਸਾਨੂੰ ਤਾਂ ਪਤਾ ਲੱਗਿਆ ਜੀ, ਸਾਨੂੰ ਤਾਂ ਵੀ ਉਹ ਵੀ ਆਹ ਗੱਲ ਐ ਹੋ ਗਈ।
ਉਂਝ ਫੋਨ ਹਰ ਹਫ਼ਤੇ ਹੋ ਜਾਂਦੀ ਸੀ ਗੱਲ?
ਹਾਂਜੀ, ਗੱਲ ਸਾਡੀ ਹੁੰਦੀ ਸੀਗਾ, ਇਹੋ ਜਿਹੀ ਕੋਈ ਗੱਲ ਨਹੀਂ ਵੀ ਉਦੋਂ ਦੋ ਘੰਟੇ ਪਹਿਲਾਂ ਵੀ ਸਾਡੇ ਨਾਲ ਗੱਲ ਹੋਈ ਹੈਗੀ ਪਰਿਵਾਰ ਨਾਲ।
ਹੂੰ।
ਤੇ ਮਗਰੋਂ ਦੋ ਘੰਟੇ ਬਾਅਦ ਐਕਸੀਡੈਂਟ ਹੁੰਦਾ।
ਜੀ। ਬੜੇ ਸੁਪਨੇ ਮਾਂ ਨੇ ਰੱਖੇ ਹੁੰਦੇ ਆ ਆਪਣੇ ਪੁੱਤ ਵਾਸਤੇ।
ਹਾਂਜੀ। ਹਾਂਜੀ, ਸੁਪਨੇ ਤਾਂ ਬਹੁਤ ਵੱਡੇ ਸੀ।
ਜੀ।
ਹਾਂਜੀ।
ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਆ?
ਘਰ ਦਾ ਗੁਜ਼ਾਰਾ ਤਾਂ ਤੁਹਾਨੂੰ ਪਤਾ ਵੀ ਉਹੀ ਬੱਚਾ ਸੀ, ਉਹੀ ਕਮਾਉਣ ਗਿਆ ਵਾ ਸੀ, ਤੇ ਤੁਹਾਨੂੰ ਪਤਾ ਹੀ ਆ ਵੀ ਹੁਣ ਕੀ ਹਾਲਾਤ ਹੋਣਗੇ। ਖੇਤੀਬਾੜੀ ਚੱਲਦੀ ਹੈਗੀ, ਬਾਕੀ ਆਪਣਾ ਕਰਜ਼ੇ ਦੀ ਪੰਡ ਆ ਸਿਰ ਤੇ।
ਕਿੰਨਾ ਕੁ ਕਰਜ਼ਾ ਆਪਣੇ ਸਿਰ ਤੇ ਹੈਗਾ ਆ?
ਦਸ ਲੱਖ ਰੁਪਈਆ ਜੀ।
ਦਸ ਲੱਖ ਦਾ ਕਰਜ਼ਾ ਆ ਹਜੇ ਵੀ ਸਿਰ ਤੇ?
ਹਾਂ ਹਾਂਜੀ।
ਮਾਤਾ, ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਮਾਤਾ ਤੁਹਾਡੇ ਨਾਲ ਆ, ਜਿੰਨੇ ਕੁ ਜੋਗਾ ਵਾਂ।
ਹਾਂ ਹਾਂਜੀ।
ਮੈਂ bhupinder singh ਤਾਂ ਨਹੀਂ ਬਣ ਸਕਦਾ, ਪਰ ਮੈਂ ਉਹਦੇ ਵਰਗਾ ਤੇਰਾ ਇੱਕ ਪੁੱਤ ਬਣ ਸਕਦਾ। ਮੈਂ ਹੱਕ ਤੇ ਸੱਚ ਦੀ ਆਵਾਜ਼ ਤੋਂ ਗੱਲ ਕਰ ਰਿਹਾ ਹਾਂ ਤੇ ਹੱਕ ਤੇ ਸੱਚ ਦੀ ਆਵਾਜ਼ ਦੀ ਗੱਲ ਜ਼ਰੂਰ ਅਸੀਂ ਪਬਲਿਕ ਅੱਗੇ ਰੱਖਾਂਗੇ।
ਹੂੰ। ਅੱਛਾ ਜੀ, ਧੰਨਵਾਦ ਕਰਦੇ ਹਾਂ ਜੀ, ਜੇ ਤੁਸੀਂ ਸਾਨੂੰ ਇਨਸਾਫ ਦਿਵਾਓਗੇ ਤਾਂ।
ਅਸੀਂ ਅਸੀਂ ਗੱਲ ਕਰ ਸਕਦੇ ਹਾਂ, ਉੱਥੇ ਦੀ ਕਮਿਊਨਿਟੀ ਨਾਲ ਗੱਲ ਕਰ ਸਕਦੇ ਹਾਂ, ਅਸੀਂ ਬੋਲ ਸਕਦੇ ਹਾਂ, ਉਹ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਬੋਲਣ ਦੀ।
ਹਾਂਜੀ। ਅੱਛਾ ਅੱਛਾ ਜੀ।
ਠੀਕ ਹੈ ਜੀ ਮਾਤਾ ਜੀ। ਤੇਰਾ ਮਾਤਾ ਤੇਰਾ ਦੁੱਖ ਜਿਹੜਾ ਵਾ ਨਾ ਉਹ ਬਹੁਤ ਦੁੱਖ ਆ, ਵੱਡਾ ਦੁੱਖ ਆ। ਮੈਂ ਉਹ ਤਾਂ ਨਹੀਂ ਪੂਰਾ ਕਰ ਸਕਦਾ, ਪਰ ਕੋਸ਼ਿਸ਼ ਕਰੂੰਗਾ ਕਿ।
ਉਹ ਹਾਂਜੀ, ਜਦੋਂ ਤੁਹਾਡੇ ਵਰਗੇ ਸਾਡੇ ਨਾਲ ਮਤਲਬ ਜੁੜਨਗੇ ਤਾਂ ਸਾਨੂੰ ਦੁੱਖ ਹੌਲਾ ਹੁੰਦਾ ਜਾਊਗਾ, ਜਾਂ ਤੁਸੀਂ ਇਨਸਾਫ ਦਿਵਾਓਗੇ।
ਜੀ ਜੀ, ਠੀਕ ਠੀਕ ਹੈ ਮਾਤਾ ਜੀ।
ਹਾਂਜੀ। ਅੱਛਾ ਜੀ।
ਦੀ ਆਡੀਓ ਤੁਸੀਂ ਸੁਣ ਲਈ ਆ ਤੇ ਮਾਤਾ ਜੀ ਅਪੀਲ ਕਰ ਰਹੇ ਨੇ ਸਾਰਿਆਂ ਨੂੰ। ਕਿੰਨੀ ਇੱਕ ਦੁਖਦਾਈ ਘਟਨਾ ਉਹਨਾਂ ਦੇ ਪਰਿਵਾਰ ਵਿੱਚ ਵਰਤੀ ਆ। ਉਹ ਪੁੱਤ ਇਸ ਦੁਨੀਆ ਤੋਂ ਚਲੇ ਗਿਆ ਜੋ ਕਮਾਊ ਪੁੱਤ ਸੀ, ਜਿਹਦਾ ਕਰਕੇ ਘਰ ਚੱਲਦਾ ਸੀ। ਚਾਰ ਲੱਖ, ਦੋ ਲੱਖ, ਤਿੰਨ ਲੱਖ, ਪੰਜ ਲੱਖ ਪੈਸਾ ਅਹਿਮੀਅਤ ਨਹੀਂ ਰੱਖਦਾ, ਇਨਸਾਨੀਅਤ ਅਹਿਮੀਅਤ ਰੱਖਦੀ ਆ। ਤੇ ਬਹੁਤ ਸਾਰੇ ਭਰਾ ਕੰਮ ਕਰਦੇ ਹੋਣਗੇ ਉਸੇ ਵਾੜੇ ਦੇ ਵਿੱਚ ਉਹਨਾਂ ਪਸ਼ੂਆਂ ਦੇ ਅੱਗੇ। ਹੋਰ ਕਈ ਮਾਵਾਂ ਦੇ ਪੁੱਤ ਕਿੱਥੇ ਕਿੱਥੇ bhupinder singh ਵਾਂਗੂ ਆਪਣੀਆਂ ਜਾਨਾਂ ਜੋਖਮ ਵਿੱਚ ਪਾ ਰਹੇ ਨੇ। ਇੱਕ ਕੱਚਾ ਬੰਦਾ ਇਟਲੀ ਦੇ ਵਿੱਚ ਡੈਥ ਹੋਈ ਸਤਨਾਮ singh ਦੀ ਤਾਂ ਆਵਾਜ਼ ਪੂਰੀ ਦੁਨੀਆ ਦੇ ਵਿੱਚ ਗੂੰਜੀ।
ਤੇ bhupinder singh ਦੀ ਮੌਤ cyprus ਦੇ ਵਿੱਚ ਹੁੰਦੀ ਆ ਤੇ ਪੱਕਾ ਆ, ਇੰਸ਼ੋਰੈਂਸ ਚੱਲਦੀ ਸੀ, ਉੱਥੇ ਕੰਮ ਕਰਦਾ ਸੀ ਤੇ ਮੌਤ ਹੋ ਜਾਂਦੀ ਆ। ਹੁਣ ਤਾਜ਼ਾ ਖਬਰ ਇੱਕ ਹੋਰ ਆ ਰਹੀ ਆ ਕਿ ਯਾਦਵਿੰਦਰ ਬਰਾੜ ਨੇ ਇੱਕ ਵੀਡੀਓ ਪਾਈ ਆ, ਜਿਹਦੇ ਵਿੱਚ ਦੱਸਿਆ ਆ ਕਿ ਇੱਕ ਮੁੰਡਾ ਜੋ ਫਾਹਾ ਲੈ ਕੇ ਮਰ ਗਿਆ, ਪੁਲਿਸ ਉਸ ਕੇਸ ਨੂੰ ਹੈਂਡਲ ਕਰਨ ਵਾਸਤੇ ਜਾਂਦੀ ਆ ਤੇ ਬਹੁਤ ਹੀ ਇੱਕ ਦਰਦਨਾਕ ਵੀਡੀਓ ਆ, ਇੱਕ ਨੌਜਵਾਨ ਇੱਕ ਦਰਖਤ ਦੇ ਨਾਲ ਲਟਕ ਰਿਹਾ ਆ। ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਨੇ ਜਿਹੜੇ ਇਸ ਦੁਨੀਆ ਤੋਂ ਇਸ ਧੱਕਿਆਂ ਦਾ ਕਰਕੇ, ਉਹਨਾਂ ਏਜੰਟਾਂ ਦਰਦ ਬੇਦਰਦ ਏਜੰਟਾਂ ਦਾ ਕਰਕੇ ਜਾਂ ਲੋਕ ਜਿਹੜੇ ਤਸ਼ੱਦਦ ਕਰਦੇ ਨੇ ਕੰਮਾਂ ਕਾਰਾਂ ਤੇ ਰੱਖ ਕੇ, ਤਨਖਾਹਾਂ ਨਹੀਂ ਦਿੰਦੇ, ਪੈਸੇ ਮਾਰ ਲੈਂਦੇ ਨੇ, ਲੋਕ ਪਰੇਸ਼ਾਨ ਹੋ ਜਾਂਦੇ ਨੇ। ਇਹ ਤੁਹਾਡੀ ਹੱਕ ਤੇ ਸੱਚ ਦੀ ਆਵਾਜ਼ ਆ, ਇਸ ਉੱਤੇ ਅਸੀਂ ਹਮੇਸ਼ਾ ਤੁਹਾਡੇ ਸੱਚ ਲਈ ਖੜੋਵਾਂਗੇ। ਤੇ ਜਲਦ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਕਰਾਂਗੇ ਗੱਲ ਉਹਦੇ ਮਾਮੇ ਦੀ, ਕਿਉਂਕਿ ਮਾਮੇ ਨੇ ਦੱਸਿਆ ਆ ਕਿ ਲੱਖਾਂ ਦੇ ਵਿੱਚ ਸੌਦਾ ਕੀਤਾ ਗਿਆ ਸੀ ਉਹਨੂੰ cyprus ਵਿੱਚ ਸੱਦਣ ਦਾ, ਤੇ ਐਤਵਾਰ ਇਨਕਲੂਡ ਕਰਕੇ ਉਹਦੀ ਤਨਖਾਹ ਸਾਢੇ ਚਾਰ ਸੌ ਤੋਂ ਸਾਢੇ ਪੰਜ ਸੌ ਰੁਪਈਆ ਦੱਸੀ ਗਈ ਆ। ਦੁਨੀਆ ਤੋਂ ਜਦੋਂ ਇਨਸਾਨ ਚਲ ਜਾਂਦਾ ਵਾ ਤਾਂ ਫਿਰ ਸਫਾਈਆਂ ਦੇਣ ਵਾਲੇ ਬਹੁਤ ਆ ਜਾਂਦੇ ਆ, ਪਰ ਜੇ ਜਿਉਂਦੇ ਇਨਸਾਨ ਦੀ ਸੇਵਾ ਕਰ ਲਈਏ, ਸਾਂਭ ਲਈਏ ਨਾ, ਇਹ ਤੋਂ ਵੱਡਾ ਕੋਈ ਪੁੰਨ ਨਹੀਂ ਆ। ਅਸੀਂ ਕਰਾਂਗੇ ਗੱਲਬਾਤ ਉਸ ਮੁੰਡੇ ਦੇ ਮਾਮੇ ਦੇ ਨਾਲ ਜਿਹਨੇ ਉਹਨੂੰ cyprus ਵਿੱਚ ਸੱਦਿਆ ਸੀ, ਪਰ ਮੌਤ ਦਾ ਕਾਰਨ ਕੀ ਸੀ ਉਹਦੀ ਤਫਤੀਸ਼ ਜ਼ਰੂਰ ਕਰਾਂਗੇ। ਇਹ ਵੀਡੀਓ ਸਾਡੀ cyprus ਤੱਕ ਵਾਇਰਲ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਡਾ ਅਮਰੀਕ ਸਿੰਘ, ਮਿਲਦੇ ਹਾਂ ਫਿਰ ਦੁਬਾਰਾ ਤੁਹਾਨੂੰ ਪੰਜਾਬ ਟੂ ਸਪੇਨ ਚੈਨਲ ਦੇ ਉੱਤੇ।